ਲਓ ਜੀ, ਪੰਜਾਬ ਦੇ ਵਿੱਚ ਮਗਰਮੱਛ ਦਾ ਕਹਿਰ ਵੇਖਣ ਨੂੰ ਮਿਲ ਰਿਹਾ ਹੈ। ਪੰਜਾਬ ਦੇ ਪਿੰਡਾਂ ਦੇ ਵਿੱਚ ਮਗਰਮੱਛ ਨੇ ਉਥਲ-ਪੁਥਲ ਮਚਾਈ ਹੋਈ ਹੈ। ਜਿਸ ਤਰੀਕੇ ਦੇ ਨਾਲ ਇਸ ਮਗਰਮੱਛ ਦੀਆਂ ਪਿਛਲੇ ਲੰਬੇ ਸਮੇਂ ਤੋਂ ਸ਼ਿਕਾਇਤਾਂ ਜਿਹੜੀਆਂ ਸੀ ਪ੍ਰਸ਼ਾਸਨ ਦੇ ਕੋਲ ਕੀਤੀਆਂ ਜਾ ਰਹੀਆਂ ਸੀ, ਪਰ ਇਸ ਮਗਰਮੱਛ ਨੂੰ, ਜਿਸ ਨੂੰ ਕਿ ਘੜਿਆਲ ਵੀ ਕਿਹਾ ਜਾਂਦਾ ਹੈ, ਘੜਿਆਲ ਇੱਕ ਕਿਸਮ ਮਗਰਮੱਛ ਦੀ ਹੁੰਦੀ ਹੈ, ਜਿਸ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਹੀਆਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਜਦੋਜਹਿਦ ਕਰਦੇ ਲੋਕ, ਇਹਨਾਂ ਤਸਵੀਰਾਂ ਦੇ ਵਿੱਚ ਪਿੰਡਾਂ ਦੇ ਵਿੱਚ, ਖੇਤਾਂ ਖਲਿਆਨਾਂ ਦੇ ਵਿੱਚ ਫਿਰਦੇ ਇਸ ਮਗਰਮੱਛ ਨੇ ਕਿਸ ਤਰੀਕੇ ਦੇ ਨਾਲ ਕਹਿਰ ਕੀਤਾ ਹੋਇਆ ਸੀ ਜਾਂ ਫਿਰ ਕਿਸ ਤਰੀਕੇ ਦੇ ਨਾਲ ਲੋਕ ਡਰੇ ਤੇ ਘਬਰਾਏ ਪਏ ਸੀ, ਕਿਉਂਕਿ ਇਸ ਦੇ ਜਿਹੜਾ ਵੀ ਗ੍ਰਿਫਤ ਦੇ ਵਿੱਚ ਆ ਜਾਂਦਾ ਉਸ ਨੂੰ ਜਿਉਂਦਾ ਤਾਂ ਛੱਡਿਆ ਨਹੀਂ ਸੀ ਜਾਣਾ। ਇਸ ਤਰੀਕੇ ਦੇ ਨਾਲ ਲੋਕਾਂ ਦੇ ਮਨ ਦੇ ਵਿੱਚ ਡਰ ਬੈਠਾ ਹੋਇਆ ਸੀ, ਜਿਸ ਨੂੰ ਲੈ ਕੇ ਹੁਣ ਪਿੰਡ ਵਾਲਿਆਂ ਦੇ ਵੱਲੋਂ ਇਸ ਨੂੰ ਕਾਬੂ ਕਰ ਲਿਆ ਗਿਆ ਹੈ। ਭਾਰ ਇਸ ਦਾ ਲਗਭਗ ਕੁਇੰਟਲ ਦੱਸਿਆ ਜਾ ਰਿਹਾ ਹੈ ਤੇ ਇਹ ਮਗਰਮੱਛ, ਇਹ ਘੜਿਆਲ ਕਿਸ ਤਰੀਕੇ ਦੇ ਨਾਲ ਇਸ ਗਿੱਦੜਬਾਹਾ ਦੇ ਪਿੰਡ ਦੇ ਵਿੱਚ ਵੇਖਣ ਨੂੰ ਮਿਲਿਆ, ਇਹ ਸਾਰੀ ਗੱਲਬਾਤ ਜਿਹੜੀ ਆ ਅੱਜ ਇਸ ਖਬਰ ਦੇ ਵਿੱਚ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਸੋ ਗਿੱਦੜਬਾਹਾ ਦੇ ਪਿੰਡ ਧੌਲਾ ਕਿੰਗਰਾ ਤੋਂ ਇਹ ਵੱਡਾ ਜਿਹੜਾ ਘੜਿਆਲ ਹੈ, ਮਗਰਮੱਛ ਦੀ ਇੱਕ ਪ੍ਰਜਾਤੀ ਜਿਹੜੀ ਹੈ, ਇਸ ਨੂੰ ਕਾਬੂ ਕੀਤਾ ਗਿਆ ਹੈ। ਨਾਲ ਦੀ ਨਾਲ 2 ਮਹੀਨੇ ਤੋਂ ਵੱਧ ਪਿੰਡ ਦੇ ਸੂਏ ਦੇ ਵਿੱਚ ਰਹਿ ਰਿਹਾ ਸੀ ਇਹ ਘੜਿਆਲ। ਆਉਂਦੇ ਜਾਂਦੇ ਲੋਕਾਂ ਦੇ ਵੱਲੋਂ ਇਸ ਨੂੰ ਵੇਖਿਆ ਜਾਂਦਾ ਸੀ, ਪਰ ਇਸ ਨੂੰ ਕਾਬੂ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਣ, ਐਡਾ ਜਿਗਰਾ ਕਿਸੇ ਦੇ ਵੱਲੋਂ ਕੱਢਿਆ ਨਹੀਂ ਗਿਆ। ਪਰ ਜਿਸ ਤੋਂ ਬਾਅਦ ਇਹ ਸਾਰੀਆਂ ਸਥਿਤੀਆਂ ਦੇ ਬਾਰੇ ਜਾਣਕਾਰੀਆਂ ਪ੍ਰਸ਼ਾਸਨ ਨੂੰ ਵੀ ਦਿੱਤੀਆਂ ਗਈਆਂ, ਪਰ ਪ੍ਰਸ਼ਾਸਨ ਦੇ ਕੁਝ ਲੋਕਾਂ ਦੇ ਵੱਲੋਂ ਵੀ ਕੋਸ਼ਿਸ਼ ਤਾਂ ਜ਼ਰੂਰ ਕੀਤੀ ਗਈ, ਪਰ ਉਹ ਕੋਸ਼ਿਸ਼ ਜਿਹੜੀ ਹੈ ਕਿਤੇ ਨਾ ਕਿਤੇ ਸਫਲ ਸਾਬਤ ਨਹੀਂ ਹੋਈ। ਜਿਸ ਤੋਂ ਬਾਅਦ ਗੋਤਾਖੋਰ ਪ੍ਰਗਟ ਸਿੰਘ, ਜਿਨ੍ਹਾਂ ਦੇ ਵੱਲੋਂ ਅਕਸਰ ਹੀ ਬਹੁਤ ਸਾਰੇ ਲੋਕਾਂ ਦੀਆਂ ਲਾਸ਼ਾਂ ਜਿਹੜੀਆਂ ਨੇ, ਮ੍ਰਿਤਕਾਂ ਦੀਆਂ ਲਾਸ਼ਾਂ ਜਿਹੜੀਆਂ ਨੇ ਪਾਣੀ ਦੇ ਵਿੱਚੋਂ ਕੱਢੀਆਂ ਜਾਂਦੀਆਂ ਨੇ, ਜਾਂ ਫਿਰ ਇਸ ਤਰੀਕੇ ਦੇ ਨਾਲ ਜਿੱਥੇ ਮਗਰਮੱਛ ਜਾਂ ਫਿਰ ਇਸ ਤਰੀਕੇ ਦੇ ਜਾਨਵਰ ਜਿਹੜੇ ਪਾਣੀ ਦੇ ਵਿੱਚ ਰਹਿਣ ਵਾਲੇ ਹੁੰਦੇ ਨੇ, ਉਹਨਾਂ ਨੂੰ ਵੀ ਰੈਸਕਿਊ ਕੀਤਾ ਜਾਂਦਾ ਹੈ। ਸੋ ਇਹਨਾਂ ਦੇ ਵੱਲੋਂ ਜਾ ਕੇ ਉੱਥੇ ਇਸ ਪਿੰਡ ਧੌਲਾ ਕਿੰਗਰਾ ਦੇ ਵਿੱਚ ਇਸ ਘੜਿਆਲ ਨੂੰ ਕਾਬੂ ਕੀਤਾ ਗਿਆ ਪਿੰਡ ਵਾਲਿਆਂ ਦੇ ਸਾਥ ਦੇ ਨਾਲ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਪਿੰਡ ਵਾਲਿਆਂ ਨੂੰ ਡਰਨ ਤੇ ਘਬਰਾਉਣ ਦੇ ਲਈ ਮਜਬੂਰ ਕਰ ਰਹੀਆਂ ਸੀ, ਕਿਉਂਕਿ ਘੜਿਆਲ ਦਾ ਨਾਮ ਸੁਣਦੇ ਹੀ, ਮਗਰਮੱਛ ਦਾ ਨਾਮ ਸੁਣਦੇ ਹੀ ਮਨ ਦੇ ਵਿੱਚ ਇੱਕ ਡਹਿਲ ਜਿਹਾ ਪੈਦਾ ਹੁੰਦਾ ਕਿ ਭਾਈ ਕਿਸੇ ਨਾ ਕਿਸੇ ਤਰੀਕੇ ਜੇਕਰ ਇਸ ਦੇ ਚੰਗੁਲ ਦੇ ਵਿੱਚ, ਜੇਕਰ ਇਸ ਦੀ ਗ੍ਰਿਫਤ ਦੇ ਵਿੱਚ, ਜੇਕਰ ਇਸ ਦੇ ਜਬੜੇ ਦੇ ਵਿੱਚ ਇਨਸਾਨ ਆ ਜਾਂਦਾ ਤਾਂ ਉਸ ਤੋਂ ਬਾਅਦ ਉਸ ਦਾ ਹਾਲ ਕੀ ਹੋਵੇਗਾ, ਇਸ ਦੇ ਬਾਰੇ ਅਸੀਂ ਭਲੀ ਭਾਂਤੀ ਜਾਣਦੇ ਹਾਂ ਜਾਂ ਫਿਰ ਸਾਨੂੰ ਦੱਸਣ ਦੀ ਲੋੜ ਨਹੀਂ ਕਿ ਕਿਸ ਤਰੀਕੇ ਦੇ ਨਾਲ ਇਸ ਦੇ ਵੱਲੋਂ ਹਮਲਾ ਕੀਤਾ ਜਾਂਦਾ ਹੈ। ਪਰ ਪਿੰਡਾਂ ਦੇ ਵਿੱਚ ਆ ਜਾਣਾ, ਪਿੰਡਾਂ ਦੇ ਸੂਇਆਂ ਦੇ ਵਿੱਚ ਇਸ ਦੇ ਵੱਲੋਂ ਆ ਜਾਣਾ ਕਿਤੇ ਨਾ ਕਿਤੇ ਆਪਣੇ ਆਪ ਦੇ ਵਿੱਚ ਵੱਡਾ ਕਹਿ ਲਈਏ ਡਰ ਦਾ ਮਾਹੌਲ ਤਾਂ ਬਣਨਾ ਹੀ ਸੀ। ਇਸੇ ਤਰੀਕੇ ਦਾ ਮਾਹੌਲ ਧੌਲਾ ਕਿੰਗਰਾ ਪਿੰਡ, ਜਿਹੜਾ ਕਿ ਗਿੱਦੜਬਾਹਾ ਦਾ ਪੈਂਦਾ ਹੈ, ਉਸ ਦੇ ਵਿੱਚ ਇਸ ਦੇ ਬਾਰੇ ਦੇਖਣ ਨੂੰ ਮਿਲਿਆ। ਨਾਲ ਦੀ ਨਾਲ ਜਾਣਕਾਰੀਆਂ ਇਹ ਵੀ ਮਿਲ ਰਹੀਆਂ ਨੇ ਕਿ 4 ਘੰਟੇ ਦੀ ਜਦੋਜਹਿਦ ਤੋਂ ਬਾਅਦ ਇਸ ਮਗਰਮੱਛ ਨੂੰ ਕਾਬੂ ਕੀਤਾ ਗਿਆ। ਪਰ ਇਸ ਸਭ ਦੇ ਦਰਮਿਆਨ ਜਿਸ ਤਰੀਕੇ ਦੇ ਨਾਲ ਬਹੁਤ ਸਾਰੀਆਂ ਖਬਰਾਂ ਨਿਕਲ ਕੇ ਸਾਹਮਣੇ ਇਹ ਵੀ ਆ ਰਹੀਆਂ ਸੀ ਕਿ ਪਹਿਲਾਂ ਪ੍ਰਸ਼ਾਸਨ ਦੇ ਵੱਲੋਂ ਜਾਣਕਾਰੀਆਂ ਮਿਲਣ ਦੇ ਬਾਅਦ ਵੀ ਕੋਈ ਕਾਰਵਾਈਆਂ ਇਦਾਂ ਦੀਆਂ ਨਹੀਂ ਕੀਤੀਆਂ ਗਈਆਂ ਜਿਸ ਦੇ ਨਾਲ ਇਹ ਸਾਰੀਆਂ ਸਥਿਤੀਆਂ ਦੇ ਉੱਪਰ ਕਾਬੂ ਪਾਇਆ ਜਾਵੇ ਜਾਂ ਫਿਰ ਇਸ ਮਗਰਮੱਛ ਨੂੰ ਕਾਬੂ ਕੀਤਾ ਜਾਵੇ, ਇਸ ਘੜਿਆਲ ਨੂੰ ਕਾਬੂ ਕੀਤਾ ਜਾਵੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਬੜੀ ਹੀ ਜੱਦੋ-ਜਹਿਦ ਦੇ ਨਾਲ ਇਸ ਮਗਰਮੱਛ ਨੂੰ, ਇਸ ਘੜਿਆਲ ਨੂੰ ਕਾਬੂ ਕੀਤਾ ਗਿਆ। ਪਰ ਸਥਿਤੀਆਂ ਉੱਥੇ ਕੀ ਬਣੀਆਂ ਹੋਣਗੀਆਂ ਕਿ ਇਸ ਤਰੀਕੇ ਦੇ ਨਾਲ ਵੱਡੇ ਪੱਧਰ ਦੇ ਉੱਪਰ ਲੋਕਾਂ ਦੇ ਮਨ ਦੇ ਵਿੱਚ ਡਰ ਦਾ, ਸਹਿਮ ਦਾ ਮਾਹੌਲ ਬਣਿਆ ਹੋਵੇਗਾ, ਇਸ ਦੇ ਬਾਰੇ ਅਸੀਂ ਅਨੁਮਾਨ ਜ਼ਰੂਰ ਲਗਾ ਸਕਦੇ ਹਾਂ। ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਉੱਪਰ ਵੱਡਾ ਸਵਾਲ ਉੱਠਦਾ ਕਿ ਪਿੰਡ ਵਾਲਿਆਂ ਦੇ ਵੱਲੋਂ ਲਗਾਤਾਰ ਬਹੁਤ ਸਾਰੀਆਂ ਜਿਹੜੀਆਂ ਸ਼ਿਕਾਇਤਾਂ ਨੇ, ਬਹੁਤ ਸਾਰੀਆਂ ਜਾਣਕਾਰੀਆਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਪਿੰਡ ਵਾਲਿਆਂ ਦੇ ਵੱਲੋਂ ਕਿ ਭਾਈ ਸਾਡੇ ਪਿੰਡ ਦੇ ਸੂਏ ਦੇ ਵਿੱਚ ਉੱਥੇ ਘੜਿਆਲ ਇੱਕ ਲੁਕਿਆ ਹੋਇਆ ਜਿਹੜਾ ਕਿ ਪਾਣੀ ਦੇ ਵਿੱਚ ਦੀ ਹੁੰਦਾ ਹੋਇਆ ਉੱਥੇ ਪਹੁੰਚ ਗਿਆ, ਉਸ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾਵੇ, ਪਰ ਨਾ ਮਾਤਰ ਕੋਸ਼ਿਸ਼ਾਂ ਹੋਈਆਂ। ਇਸੇ ਦੇ ਚਲਦਿਆਂ 4 ਘੰਟੇ ਦੀ ਮੁਸ਼ੱਕਤ ਹੋਈ ਤੇ ਪ੍ਰਗਟ ਜਿਹੜੇ ਗੋਤਾਖੋਰ ਨੇ ਉਹਨਾਂ ਦੇ ਵੱਲੋਂ ਇਸ ਨੂੰ ਕਾਬੂ ਕੀਤਾ ਗਿਆ। ਆਮ ਤੌਰ ਦੇ ਉੱਪਰ ਪਿੰਡਾਂ ਦੇ ਵਿੱਚ ਕਿਸਾਨਾਂ ਦੇ ਵੱਲੋਂ ਵੀ ਜਾਇਆ ਜਾਂਦਾ ਹੈ ਤੇ ਸੂਇਆਂ ਦੇ ਵਿੱਚ ਲੋਕ ਆਮ ਖੇਤੀਬਾੜੀ ਦਾ ਕੰਮ ਕਰਨ ਵਾਲੇ ਤੁਰੇ ਫਿਰਦੇ ਨੇ। ਜੇਕਰ ਉਹਨਾਂ ਦੇ ਨਾਲ ਕਿਸੇ ਤਰੀਕੇ ਇਸ ਦਾ ਸਾਹਮਣਾ ਹੋ ਜਾਂਦਾ ਤਾਂ ਇਸ ਦੇ ਵੱਲੋਂ ਛੱਡਿਆ ਬਖਸ਼ਿਆ ਨਹੀਂ ਸੀ ਜਾਣਾ। ਸੋ ਇਸੇ ਸਭ ਦੇ ਦਰਮਿਆਨ ਹੋਰ ਜਾਣਕਾਰੀਆਂ ਲਵਾਂਗੇ ਤੇ ਮੇਰੇ ਨਾਲ ਮੇਰੇ ਸਹਿਯੋਗੀ ਨਿਊਜ਼ ਰੂਮ ਤੋਂ ਜੁੜ ਚੁੱਕੇ ਨੇ ਫੋਨ ਕਾਲ ਦੇ ਉੱਪਰ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਵਿਵੇਕ ਕੁਮਾਰ ਜਿਹੜੇ ਇਸ ਸਮੇਂ ਇਸ ਸਭ ਦੀਆਂ ਜਾਣਕਾਰੀਆਂ ਦੇਣਗੇ ਕਿ ਕਿਸ ਤਰੀਕੇ ਦੇ ਨਾਲ ਗਿੱਦੜਬਾਹਾ ਦੇ ਇਸ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਇਸ ਘੜਿਆਲ ਨੂੰ ਲੈ ਕੇ ਪੈਦਾ ਹੋਇਆ ਹੋਇਆ ਸੀ। ਵਿਵੇਕ, ਕੀ ਕੋਈ ਜਾਣਕਾਰੀਆਂ ਨੇ ਕਿਸ ਤਰੀਕੇ ਦੇ ਨਾਲ ਇਹ ਘੜਿਆਲ ਕਹਿੰਦੇ ਫੜਿਆ ਗਿਆ, ਜਿਸ ਦੇ ਵੱਲੋਂ 2 ਮਹੀਨਿਆਂ ਤੋਂ ਲਗਾਤਾਰ ਉੱਥੇ ਉਤਪਾਤ ਮਚਾਇਆ ਹੋਇਆ ਸੀ, ਉੱਥੇ ਹੜਕੰਪ ਮਚਿਆ ਹੋਇਆ ਸੀ, ਲੋਕਾਂ ਦੇ ਮਨ ਦੇ ਵਿੱਚ ਡਰ ਬਣਿਆ ਹੋਇਆ ਸੀ?
ਜੀ ਬਿਲਕੁਲ, ਗਿੱਦੜਬਾਹੇ ਦਾ ਪਿੰਡ ਹੈ ਜੀ ਧੋਲਾ ਕਿੰਗਰਾ, ਜਿੱਥੇ ਘੜਿਆਲ ਫੜ ਲਿਆ ਗਿਆ ਹੈ ਸੁਖਬੀਰ ਹੁਣ।
ਹੂੰ
ਪਰ ਪਿਛਲੇ 2 ਮਹੀਨਿਆਂ ਤੋਂ ਵੱਧ ਦਾ ਸਮਾਂ ਜਿਹੜਾ ਹੈ ਘੜਿਆਲ ਉੱਥੇ ਪਾਣੀ ਦੀ ਇੱਕ ਜੇਕਰ ਆਪਾਂ ਗੱਲ ਕਰੀਏ ਤਾਂ ਸੂਏ ਦੇ ਵਿੱਚ ਰਹਿੰਦਾ ਹੋਇਆ ਸੀਗਾ। ਪਰ ਜਦੋਂ ਹੁਣ ਕਿਉਂਕਿ ਠੰਡ ਦਾ ਵੀ ਮੌਸਮ ਹੈ ਤੇ ਕਈ ਵਾਰ ਧੁੱਪ ਵੀ ਨਿਕਲ ਰਹੀ ਹੈ ਪੰਜਾਬ ਦੇ ਵਿੱਚ, ਸੋ ਧੁੱਪ ਜਦੋਂ ਨਿਕਲਦੀ ਸੀ ਤਾਂ ਉਸ ਵੇਲੇ ਜ਼ਰੂਰ ਬਾਹਰ ਆਉਂਦਾ ਹੁੰਦਾ ਸੀ ਤੇ ਸੂਏ ਚੋਂ ਬਾਹਰ ਵੀ ਆ ਕੇ ਬੈਠ ਜਾਂਦਾ ਸੀ।
ਹੂੰ ਹੂੰ ਹੂੰ
ਪਿੰਡ ਦੇ ਵਿੱਚ ਕਈ ਵਾਰ ਇਹਨੂੰ ਪਿੰਡ ਦੇ ਲੋਕਾਂ ਨੇ ਦੇਖਿਆ, ਜਿਸ ਤੋਂ ਬਾਅਦ ਜਿਹੜੇ ਲਾਗੇ ਦੇ ਖੇਤ ਨੇ, ਸੂਏ ਦੇ ਨਾਲ ਨਾਲ ਜਿਨ੍ਹਾਂ ਦੇ ਖੇਤ ਨੇ, ਉਹਨਾਂ ਨੂੰ ਸੰਪਰਕ ਵੀ ਕੀਤਾ ਗਿਆ, ਉਹਨਾਂ ਨੂੰ ਦੱਸਿਆ ਵੀ ਗਿਆ।
ਹੂੰ ਹੂੰ
ਪਰ ਆਪਣੇ ਪਿੰਡਾਂ ਦੇ ਵਿੱਚ ਸੁਖਬੀਰ ਆਪਾਂ ਦੇਖਿਆ ਵੀ ਹੁੰਦਾ ਕਿ ਅਸੀਂ ਕਈ ਵਾਰ ਗੱਲ ਦੇ ਉੱਤੇ ਯਕੀਨ ਨਹੀਂ ਕਰਦੇ, ਪਰ ਖੇਤ ਦੇ ਵਿੱਚ ਜਦੋਂ ਇਹ ਘੜਿਆਲ ਅੱਜ ਤੋਂ 1.5 ਮਹੀਨਾ ਪਹਿਲਾਂ ਖੇਤ ਤੋਂ ਬਾਹਰ ਨਿਕਲ ਕੇ ਧੁੱਪ ਦੇ ਵਿੱਚ ਬੈਠਾ ਹੋਇਆ ਸੀ, ਤਾਂ ਉਸ ਸਮੇਂ ਜ਼ਰੂਰ ਇੱਕ ਕਿਸਾਨ ਦੇ ਵੱਲੋਂ ਇਸ ਦੀ ਵੀਡੀਓ ਬਣਾ ਕੇ ਪਿੰਡ ਦੇ ਇੱਕ ਗਰੁੱਪ ਦੇ ਵਿੱਚ ਸ਼ੇਅਰ ਕੀਤੀ ਕਿ ਭਾਈ ਤੁਸੀਂ ਆਪਣਾ ਲੰਘਣ ਵੜਨ ਲੱਗੇ ਧਿਆਨ ਰੱਖਿਓ, ਖੇਤਾਂ ਦੇ ਵਿੱਚ ਤੁਸੀਂ ਨਾ ਜਾਇਓ।
ਬਿਲਕੁਲ। ਹੂੰ ਹੂੰ ਹੂੰ
ਪਰ ਲੋਕਾਂ ਨੂੰ ਇਹ ਉਮੀਦ ਸੀਗੀ ਕਿ ਘੜਿਆਲ ਕਿਸੇ ਤਰੀਕੇ ਜੇ ਪਾਣੀ ਦੇ ਸੂਏ ਦੇ ਵਿੱਚ ਆ ਗਿਆ ਤਾਂ ਇਹ ਅੱਗੇ ਚਲਾ ਜਾਏਗਾ, ਪਰ 2 ਮਹੀਨੇ ਜਦੋਂ ਤੱਕ ਇਹ ਨਹੀਂ ਹਿੱਲਿਆ ਤਾਂ ਲਗਾਤਾਰ ਪ੍ਰਸ਼ਾਸਨ ਨੂੰ ਵੀ, ਵਾਈਲਡ ਲਾਈਫ ਸੈਂਚੁਰੀ ਵਾਲਿਆਂ ਨੂੰ ਵੀ ਸੰਪਰਕ ਕੀਤਾ ਗਿਆ, ਪਰ ਕਈ ਕਈ ਵਾਰ ਆ ਕੇ ਉਹਨਾਂ ਨੇ ਕੋਸ਼ਿਸ਼ਾਂ ਵੀ ਕੀਤੀਆਂ, ਪਰ ਇਸ ਦਾ ਕੋਈ ਸਫਲ ਇਲਾਜ ਜਿਹੜਾ ਉਹ ਨਹੀਂ ਕਰ ਪਾਏ, ਘੜਿਆਲ ਨੂੰ ਨਹੀਂ ਰੈਸਕਿਊ ਕਰ ਪਾਏ।
ਹੂੰ ਹੂੰ
ਜਿਸ ਤੋਂ ਬਾਅਦ ਦੁਖੀ ਹੋ ਕੇ ਕੱਲ ਪਿੰਡ ਵਾਲਿਆਂ ਨੇ ਕੁਰੂਕਸ਼ੇਤਰ ਦੇ ਜਿਹੜੇ ਨੇ ਪ੍ਰਗਟ ਸਿੰਘ, ਜਿਹੜੇ ਡੈੱਡ ਬੋਡੀਆਂ ਕੱਢਦੇ ਨੇ ਨਹਿਰਾਂ ਦੇ ਵਿੱਚੋਂ, ਦਰਿਆਵਾਂ ਦੇ ਵਿੱਚੋਂ, ਉਹਨਾਂ ਨਾਲ ਸੰਪਰਕ ਕੀਤਾ ਗਿਆ।
ਹੂੰ ਹੂੰ
ਉਹ ਅੱਗੇ ਵੀ ਜਾਨਵਰ ਜਿਹੜੇ ਪਾਣੀ ਵਾਲੇ ਨੇ ਉਹਨਾਂ ਨੂੰ ਰੈਸਕਿਊ ਕਰਦੇ ਨੇ, ਤਾਂ ਉਹਨਾਂ ਨੇ ਆ ਕੇ ਪਿੰਡ ਦੇ ਵਿੱਚ ਮੋਰਚਾ ਸਾਂਭਿਆ ਤੇ ਅੱਜ 4 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਜਿਹੜਾ ਇਸ ਘੜਿਆਲ ਨੂੰ ਕਾਬੂ ਕਰ ਲਿਆ ਗਿਆ ਹੈ।
ਬਿਲਕੁਲ।
ਪਰ ਵੱਡੀ ਦਿੱਕਤ ਇੱਥੇ ਇਹ ਸੀਗੀ ਸੁਖਬੀਰ ਕਿ ਘੜਿਆਲ ਦੇ ਕਰਕੇ ਖੇਤਾਂ ਦਾ ਕਾਫੀ ਨੁਕਸਾਨ ਹੋ ਰਿਹਾ ਸੀ, ਕਿਉਂਕਿ ਖੇਤਾਂ ਦੇ ਵਿੱਚ ਜਿਨ੍ਹਾਂ ਦੀ ਜ਼ਮੀਨ ਹੈ, ਜਿਨ੍ਹਾਂ ਨੇ ਖੇਤੀ ਕਰ ਰਹੇ ਨੇ ਉੱਥੇ, ਉਹ ਤਾਂ ਜ਼ਰੂਰ ਜਾ ਕੇ ਹੌਸਲਾ ਕਰਕੇ ਜਿਹੜਾ ਉੱਥੇ ਆਪਣੀ ਕਣਕ ਬੀਜਦੇ ਸੀ, ਸਾਰਾ ਕੰਮ ਕਰਦੇ ਸੀ, ਪਰ ਜਿਹੜੀ ਉਹ ਲੇਬਰ ਲੈ ਕੇ ਆਉਂਦੇ ਹੁੰਦੇ ਸੀਗੇ, ਜਦੋਂ ਕਿਸੇ ਨੂੰ ਇਹ ਪਤਾ ਲੱਗ ਜਾਂਦਾ ਸੀ ਕਿ ਇਸ ਸੂਏ ਦੇ ਵਿੱਚ ਭਾਈ ਘੜਿਆਲ ਹੈ, ਤਾਂ ਉਹ ਨਹੀਂ ਜਾਂਦੇ ਸੀ ਉੱਥੇ।
ਹੂੰ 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 ਹਾਂ ਜੀ।
ਤਾਂ ਜਿਸ ਕਰਕੇ ਲੇਬਰ ਦੀ ਕਮੀ ਕਰਕੇ ਜਾਂ ਫਿਰ ਇਹ ਕਹਿ ਦਈਏ ਕਿ ਦਿੱਕਤਾਂ ਦਾ ਕਰਕੇ, ਡਰ ਦੇ ਕਰਕੇ ਕਿਸਾਨਾਂ ਦਾ ਖਾਸਾ ਨੁਕਸਾਨ ਜਿਹੜਾ ਉੱਥੇ ਝੱਲਣਾ ਪਿਆ ਹੈ।
ਹੂੰ
ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਵੀ ਜੇ ਆਪਾਂ ਗੱਲ ਕਰੀਏ ਤਾਂ ਨਾਕਾਮੀ ਜ਼ਰੂਰ ਸਾਹਮਣੇ ਆਈ ਹੈ, ਕਿਉਂਕਿ ਇਹ ਕੰਮ
ਵਿਵੇਕ, ਇੱਥੇ ਜਾਣਕਾਰੀਆਂ ਇੱਕ ਕਿਸੇ ਤਰੀਕੇ ਦੇ ਨਾਲ ਮਿਲੀਆਂ ਕਿ ਉੱਥੇ ਕਿਸੇ ਨੂੰ ਜਾਨੀ ਨੁਕਸਾਨ ਤਾਂ ਨਹੀਂ ਇਸ ਘੜਿਆਲ ਦੇ ਵੱਲੋਂ ਪਹੁੰਚਾਇਆ ਗਿਆ, ਕਿਉਂਕਿ ਆਮ ਆਉਣਾ ਜਾਣਾ ਸੂਇਆਂ ਦੇ ਨੇੜੇ ਤਾਂ ਕਿਸਾਨ ਵੀ ਤੁਰੇ ਫਿਰਦੇ ਨੇ, ਪਾਣੀਆਂ ਦੇ ਵਿੱਚ ਉਤਰ ਵੀ ਜਾਂਦੇ ਨੇ ਕਈ ਵਾਰ ਨੱਕਾ ਨੁੱਕਾ ਲਾਉਣ ਦਾ ਕਰਕੇ।
ਬਿਲਕੁਲ ਸੁਖਬੀਰ, ਗਨੀਮਤ ਇਹ ਰਹੀ ਹੈ ਕਿ ਇਹ ਘੜਿਆਲ ਦੇ ਉੱਤੇ ਸਮੇਂ-ਸਮੇਂ ਤੇ ਸਾਰਿਆਂ ਦੀ ਨਿਗਾਹ ਜਿਹੜੀ ਉਹ ਪੈਂਦੀ ਰਹੀ, ਚਾਹੇ ਇਹ ਪਾਣੀ ਦੇ ਉੱਤੇ ਆਇਆ ਹੋਵੇ ਜਾਂ ਫਿਰ ਪਾਣੀ ਤੋਂ ਬਾਹਰ ਆਇਆ ਹੋਵੇ।
ਹੂੰ ਹਾਂ
ਤਾਂ ਇਸ ਕਰਕੇ ਜਿਹੜਾ ਪਿੰਡ ਦੇ ਵਿੱਚ ਸਾਰਿਆਂ ਨੂੰ ਚੁਕੰਨੇ ਕਰਤਾ ਸੀ ਕਿ ਭਾਈ ਜਿਹਨੇ ਸੂਏ ਵੱਲ ਨੂੰ ਜਾਣਾ ਹੈ ਉਹ ਧਿਆਨ ਨਾਲ ਜਾਵੇ, ਕਿਉਂਕਿ ਡਰ ਇੱਕ ਇਹ ਵੀ ਸੀਗਾ ਕਿ ਇਹ ਸੂਏ ਤੋਂ ਬਾਹਰ ਆ ਕੇ ਕਿਤੇ ਪਿੰਡ ਵੱਲ ਨੂੰ ਨਾ ਤੁਰ ਜੇ।
ਹੂੰ ਹਾਂ ਬਿਲਕੁਲ।
ਸੋ ਇਸ ਗੱਲ ਦਾ ਵੀ ਖਾਸਾ ਧਿਆਨ ਜਿਹੜਾ ਉਹ ਰੱਖਿਆ ਜਾ ਰਿਹਾ ਸੀ। ਜੇਕਰ ਕੋਈ ਜਾਂਦਾ ਵੀ ਸੀਗਾ ਸੁਖਬੀਰ, ਤਾਂ ਨਾਲ 2-3 ਬੰਦੇ ਇਕੱਠੇ ਹੋ ਕੇ ਉਸ ਸੂਏ ਵਾਲੇ ਪਾਸੇ ਨੂੰ ਜਾਂਦੇ ਸੀਗੇ। ਇੱਕੋ ਸਮੇਂ ਦੇ ਉੱਤੇ ਸਾਰੇ ਆਪਣੇ ਖੇਤਾਂ ਦੇ ਵਿੱਚ ਕੰਮ ਕਰਦੇ ਸੀ, ਤਾਂ ਕਿ ਜੇਕਰ ਇਹ ਬਾਹਰ ਨਿਕਲ ਕੇ ਹਮਲਾ ਕਰਦਾ ਹੈ ਤਾਂ ਇਸ ਦੇ ਉੱਤੇ ਨਜਿੱਠਿਆ ਜਾਵੇ।
ਹੂੰ ਹੂੰ
ਤਾਂ ਪਿੰਡ ਵਾਲਿਆਂ ਨੇ ਆਪਣੇ ਪੱਧਰ ਦੇ ਉੱਤੇ ਆਪਣੀ ਸਿਕਿਉਰਿਟੀ ਜਿਹੜੀ ਆ, ਆਪਾਂ ਕਹਿ ਸਕਦੇ ਹਾਂ ਤਾਂ ਕਿ ਉਹਨਾਂ ਨੇ ਆਪ ਕੀਤੀ, ਆਪ ਆਪਣੀਆਂ ਸੁਰੱਖਿਆ ਜਿਹੜੀਆਂ ਨੇ ਮੁਕੰਮਲ ਕੀਤੀਆਂ ਨੇ, ਉਹਨੂੰ ਯਕੀਨੀ ਬਣਾਇਆ ਹੈ।
ਹੂੰ
ਤੇ ਇੱਕ ਪਿੰਡ ਦੇ ਵਿੱਚ ਜੇਕਰ ਕਿਸੇ ਇੱਕ ਬੰਦੇ ਨੇ ਖੇਤ ਦੇ ਵਿੱਚ ਕੰਮ ਕਰਨ ਜਾਣਾ ਹੁੰਦਾ ਸੀ ਤਾਂ ਉਹਦੇ ਨਾਲ 4 ਬੰਦੇ ਹੋਰ ਅਲੱਗਾ ਜਾਂਦੇ ਹੁੰਦੇ ਸੀਗੇ, ਤਾਂ ਕਿ ਜਿਹੜਾ ਸਿਕਿਉਰਿਟੀ ਸੇਫਟੀ ਉਹ ਰੱਖੀ ਜਾਵੇ।
ਜੀ।
ਤੇ ਨਾਲ ਦੀ ਨਾਲ ਸੁਖਬੀਰ, ਪਾਣੀ ਦੇ ਜਿਹੜਾ ਤੁਸੀਂ ਜ਼ਿਕਰ ਕੀਤਾ, ਤਾਂ ਪਾਣੀ ਦੇ ਵਿੱਚ ਜਾਣ ਤੋਂ ਹਜੇ ਤੱਕ ਗੁਰੇਜ਼ ਜਿਹੜਾ ਉਹ ਕੀਤਾ ਜਾ ਰਿਹਾ ਹੈ। ਤੁਹਾਨੂੰ ਇਹ ਵੀ ਦੱਸਣਾ ਲਾਜ਼ਮੀ ਹੈ ਕਿ ਬੇਸ਼ੱਕ 4 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਪ੍ਰਗਟ ਸਿੰਘ ਹੋਰਾਂ ਨੇ ਇਹਨੂੰ ਕਾਬੂ ਕਰ ਲਿਆ ਹੈ, ਪਰ ਨਾਲ ਦੀ ਨਾਲ ਪਿੰਡ ਵਾਸੀਆਂ ਦਾ ਇੱਕ ਵਾਰੀ ਫਿਰ ਤੋਂ ਕਹਿਣਾ ਕਿ ਇੱਕ ਵਾਰੀ ਫਿਰ ਤੋਂ ਜਿਹੜਾ ਤੁਸੀਂ ਸੂਏ ਦੇ ਵਿੱਚ ਚੈੱਕ ਕਰੋ ਕਿ ਹੋਰ ਤਾਂ ਨਹੀਂ ਕਿਤੇ ਕੋਈ ਮਤਲਬ ਘੜਿਆਲ ਜਾਂ ਹੋਰ ਕੋਈ ਪ੍ਰਜਾਤੀ ਦਾ ਜਾਨਵਰ ਅੰਦਰ ਹੋਵੇ, ਕਿਉਂਕਿ ਡਰ ਮਨ ਦੇ ਅੰਦਰ ਜਿਹੜਾ ਲੋਕਾਂ ਦੇ ਉਹ ਜ਼ਰੂਰ ਬੈਠ ਗਿਆ ਹੈ।
ਹੂੰ ਹੂੰ ਬਿਲਕੁਲ।
ਕਿਉਂਕਿ ਜਦੋਂ ਤੁਸੀਂ ਦੇਖਿਆ ਹੋਵੇਗਾ ਕਿ ਸੂਏ ਦੇ ਵਿੱਚ ਆਮ ਤੌਰ ਤੇ ਪਿੰਡਾਂ ਦੇ ਵਿੱਚੋਂ ਪਾਣੀ ਕੱਢਿਆ ਜਾਂਦਾ ਹੈ, ਤਾਂ ਉਹਦੇ ਕਰਕੇ ਵੀ ਦਿੱਕਤ ਆ ਰਹੀ ਹੈ, ਕਿਉਂਕਿ ਪਿੰਡ ਪਾਣੀ ਦੇ ਅੰਦਰ ਵੀ ਉਤਰਨਾ ਹੁੰਦਾ, ਮਸ਼ੀਨਾਂ ਵੀ ਲਾਣੀਆਂ ਹੁੰਦੀਆਂ ਨੇ।
ਹੂੰ ਹੂੰ
ਸੋ ਇਸ ਗੱਲ ਦਾ ਖਾਸਾ ਜਿਹੜਾ ਡਰ ਹੈ ਹਜੇ ਵੀ ਪਿੰਡ ਵਾਸੀਆਂ ਦੇ ਦਿਲ ਦੇ ਵਿੱਚ ਹੈ।
ਜੀ ਬਿਲਕੁਲ, ਬਹੁਤ ਬਹੁਤ ਮਿਹਰਬਾਨੀ ਵਿਵੇਕ। ਸੋ ਜਿਹੜੇ ਮੇਰੇ ਸਹਿਯੋਗੀ ਦੇ ਵੱਲੋਂ ਜਾਣਕਾਰੀਆਂ ਦਿੱਤੀਆਂ ਗਈਆਂ ਨੇ ਕਿ ਭਾਈ ਡਰ ਦਾ ਮਾਹੌਲ ਅਜੇ ਵੀ ਬਣਿਆ ਪਿਆ ਹੈ, ਉਸ ਡਰ ਦੇ ਮਾਹੌਲ ਦੇ ਵਿੱਚ ਲੋਕ ਹੈਰਾਨ ਪਰੇਸ਼ਾਨ ਵੀ ਨੇ। ਹਾਲਾਂਕਿ ਇਸ ਘੜਿਆਲ ਨੂੰ ਤਾਂ ਕੱਢ ਲਿਆ ਗਿਆ, ਪਰ ਸ਼ੰਕਾ ਤੇ ਸ਼ੱਕ ਇਹ ਜਤਾਇਆ ਜਾ ਰਿਹਾ ਕਿ ਹੋਰ ਵੀ ਕੋਈ ਜਾਨਵਰ ਜਿਹੜਾ ਜਾਂ ਫਿਰ ਘੜਿਆਲ ਹੋਰ ਵੀ ਹੋ ਸਕਦਾ ਹੈ, ਇਸ ਦੇ ਨਾਲ ਕੋਈ ਨਾ ਆਇਆ ਹੋਵੇ, ਕਿਸੇ ਤਰੀਕੇ ਦੇ ਨਾਲ ਕੋਈ ਹੋਰ ਜਿਹੜਾ ਜਾਨਵਰ ਹੈ ਉਹ ਪਾਣੀ ਦੇ ਵਿੱਚ ਨਾ ਹੋਵੇ। ਸੁਭਾਵਿਕ ਤੌਰ ਦੇ ਉੱਪਰ ਜਦੋਂ ਕਿਤੇ ਕੋਈ ਖਬਰ ਐਸੀ ਮਿਲਦੀ ਹੈ ਤਾਂ ਉਦਾਂ ਦਾ ਸ਼ੱਕ ਸ਼ੰਕਾ ਜਿਹੜੀ ਹੈ ਉਹ ਲੰਬੇ ਸਮੇਂ ਬਾਅਦ ਮਨ ਦੇ ਵਿੱਚੋਂ ਨਿਕਲਦੀ ਹੈ, ਜਾਂ ਫਿਰ ਜਿਵੇਂ ਆਪਾਂ ਆਮ ਸ਼ਬਦਾਂ ਦੇ ਵਿੱਚ ਕਹਿੰਦੇ ਆ ਕਿ ਵਹਿਮ ਜਾਂਦਾ ਜਾਂਦਾ ਹੀ ਜਾਂਦਾ ਹੈ। ਜੇ ਇਸ ਤਰੀਕੇ ਦੇ ਨਾਲ ਇਹ ਸਾਰੀ ਘਟਨਾ ਵਾਪਰੀ, ਪ੍ਰਗਟ ਗੋਤਾਖੋਰ ਹੋਰਾਂ ਦੇ ਵੱਲੋਂ ਇਸ ਸਾਰੇ ਰੈਸਕਿਊ ਨੂੰ ਜਿਹੜਾ ਅੰਜਾਮ ਦਿੱਤਾ ਗਿਆ ਜਾਂ ਫਿਰ ਇਸ ਘੜਿਆਲ ਨੂੰ ਬਾਹਰ ਕੱਢਿਆ ਗਿਆ, ਉਹਨਾਂ ਦੇ ਵੱਲੋਂ ਕੀ ਕਿਹਾ ਗਿਆ ਮੀਡੀਆ ਦੇ ਮੁਖਾਤਬ ਹੋ ਕੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
10 ਦਿਨਾਂ ਤੋਂ ਮੇਰੇ ਕੋਲ ਇਸ ਪਿੰਡ ਤੋਂ ਵੀਡੀਓ ਕਾਲ ਕੀਤੀ ਜਾ ਰਹੀਆਂ ਸਨ ਕਿ ਇੱਕ ਬਹੁਤ ਵੱਡਾ ਘੜਿਆਲ ਹੈ 7 ਫੁੱਟ ਦੇ ਆਸ-ਪਾਸ ਦਾ, ਭਾਜੀ ਤੁਸੀਂ ਆਓ, ਰੈਸਕਿਊ ਕਰੋ। ਇਹਨਾਂ ਨੇ ਮਹਿਕਮੇ ਨਾਲ ਗੱਲ ਕੀਤੀ, ਲੇਕਿਨ ਮਹਿਕਮੇ ਨੇ ਇਹਨਾਂ ਦੀ ਮਦਦ ਨਹੀਂ ਕੀਤੀ। ਸੋ ਅੱਜ ਆਪਣੀ ਟੀਮ ਦੇ 6 ਮੈਂਬਰ ਲੈ ਕੇ ਇੱਥੇ ਮੈਂ ਪਹੁੰਚਿਆ। ਸਰ, 2 ਘੰਟਿਆਂ 'ਚ ਅਸੀਂ ਇਸ ਖੁੰਖਾਰ ਕ੍ਰੋਕੋਡਾਈਲ ਨੂੰ, ਘੜਿਆਲ ਨੂੰ ਰੈਸਕਿਊ ਕਰ ਲਿਆ। ਮਹਿਕਮੇ ਦੇ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ, ਜਿਵੇਂ ਮਹਿਕਮਾ ਇੱਥੇ ਪਹੁੰਚੇਗਾ ਉਹਨਾਂ ਦੇ ਹਵਾਲੇ ਅਸੀਂ ਕਰ ਦਿਆਂਗੇ।
ਤੁਸੀਂ ਸਰ ਕਿਸ ਮਕਸਦ ਲਈ ਆਏ ਹੋ? ਜੇ ਗੱਲ ਕੀਤੀ ਜਾਵੇ, ਤੁਸੀਂ ਆਪ ਦਾ ਪਰਸਨਲ ਗੱਡੀ ਲੈ ਕੇ ਆਏ ਹੋ, ਤੇਲ ਵੀ ਲੈ ਕੇ ਆਏ ਹੋ, ਕੀ ਕਿਸ ਤਰ੍ਹਾਂ ਦੇਖਦੇ ਹੋ?
ਜੀ
ਲੋਕ ਕਾਫੀ ਟਾਈਮ ਤੋਂ ਪਰੇਸ਼ਾਨ ਸੀਗੇ, ਤੁਸੀਂ ਪਹਿਲੇ ਫੋਨ ਤੇ ਆਏ ਹੋ, ਪ੍ਰਸ਼ਾਸਨ ਦਾ ਕੋਈ ਕਰਮਚਾਰੀ ਨਹੀਂ ਆਇਆ, ਕੋਈ ਅਧਿਕਾਰੀ ਨਹੀਂ ਆਇਆ, ਤੁਸੀਂ ਸਿੱਖ ਕਿੱਥੋਂ ਲਿੱਤੀ ਹੈ ਗੱਲ?
ਭਾਜੀ, ਮੈਂ 24 ਸਾਲਾਂ ਤੋਂ ਇਹ ਇਨਸਾਨੀਅਤ ਦੀ ਫ੍ਰੀ ਆਫ ਕੋਸਟ ਸੇਵਾ ਨਿਭਾ ਰਿਹਾ। ਅੱਜ ਵੀ ਆਪਣੇ ਪੱਲੋਂ 10-20 ਹਜ਼ਾਰ ਰੁਪਇਆ ਲਾ ਕੇ ਸਿਰਫ ਇਸ ਕਰਕੇ ਆਇਆ ਕਿ 2 ਮਹੀਨੇ ਤੋਂ ਇਸ ਏਰੀਏ ਦੇ ਜ਼ਿਮੀਂਦਾਰ ਵੀਰ, ਕਿਸਾਨ ਵੀਰ ਡਰ ਦੇ ਮਾਹੌਲ 'ਚ ਸਨ, ਖੌਫ ਸੀ। ਬੱਚੇ ਨਹਾਉਂਦੇ ਹਨ, ਨਿੱਕੇ ਨਿੱਕੇ ਬੱਚੇ ਆਪਣੇ ਜੋ ਡੈਡੀ, ਚਾਚੇ, ਤਾਏ ਉਹਨਾਂ ਦੇ ਮਗਰ ਚਾਹ ਪਾਣੀ ਵੀ ਲੈ ਕੇ ਸਰ ਜਵਾਏ ਤੋਂ ਨਿਕਲਦੇ ਸਨ। ਸਾਰਿਆਂ ਦੇ ਅੰਦਰ ਇੱਕ ਖੌਫ ਬਣਿਆ ਹੋਇਆ ਸੀ। ਉਸ ਖੌਫ ਨੂੰ ਵੇਖਦੇ ਹੋਏ ਮੈਂ ਆਪਣੀ ਸਿਰ ਧੜ ਦੀ ਬਾਜੀ ਲਾ ਕੇ, ਆਪਣੀ ਟੀਮ ਲੈ ਕੇ, ਆਪਣਾ ਪੱਲਾ ਖਰਚਾ ਕਰਕੇ ਇਹਨਾਂ ਲੋਕਾਂ ਦੀ ਮਦਦ ਕਰਨ ਆਇਆ ਔਰ ਉਹਦੇ ਵਿੱਚ ਮੈਂ ਕਾਮਯਾਬ ਵੀ ਹੋਇਆ ਔਰ ਇਹਨੂੰ ਫੜ ਵੀ ਲਿਆ।
ਸੇਵਾ ਹੀ ਕਰ ਰਹੇ ਹੋ ਲਗਾਤਾਰ?
ਬਿਲਕੁਲ ਫ੍ਰੀ ਆਫ ਕੋਸਟ ਸੇਵਾ ਭਾਜੀ।
ਹੋਰ ਕੋਈ ਸਾਈਡ ਬਿਜ਼ਨਸ ਤੁਹਾਡਾ?
ਕੋਈ ਬਿਜ਼ਨਸ ਸੀ, ਬਸ ਇਹੀ ਅਪੀਲ ਹੈ, 9729934991, 9729374991 ਮੇਰਾ ਨੰਬਰ ਹੈ, ਤੁਸੀਂ ਜੁੜ ਕੇ ਸਹਿਯੋਗ ਸੇਵਾ ਕਰ ਸਕਦੇ ਹੋ।
ਅੱਛਾ ਸਰ, ਇਹਦਾ weight ਤੇ ਇਹਦੀ ਲੰਬਾਈ ਕਿੰਨੀ?
ਇਹਦਾ 7 ਫੁੱਟ ਦੇ ਆਸ-ਪਾਸ।